ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾਣਿਆਂ, ਸਾੜਿਆਂ ਤੋਂ ਆਪਾਂ ਬਚ ਜਾਈਏ। ਈਰਖਾ, ਵੈਰ, ਚਿੰਤਾ, ਫਿਕਰਾਂ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਪਿਆਰਿਓ, ਉਹ ਤੋਂ ਵੀ ਆਪਾਂ ਬਚ ਸਕੀਏ। ਬਚਿਆ ਤਾਂ ਹੀ ਜਾ ਸਕਦਾ ਪਿਆਰਿਓ, ਜਿਹੜਾ ਕੰਮ ਔਖਾ ਹੋਵੇ ਨਾ, ਜਿਹੜਾ ਕੰਮ ਔਖਾ ਹੋਵੇ, ਉਹਨੂੰ ਸੁਖਾਲਾ ਬਣਾਉਣ ਵਾਸਤੇ ਇੱਕ ਤਾਂ ਗੁਰੂ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਦੂਸਰਾ, ਸਾਥੀ ਉਸ ਕੰਮ ਨੂੰ ਸਾਥ ਦੇਵੇ, ਕੰਮ ਥੋੜ੍ਹਾ ਸੁਖਾਲਾ ਹੋ ਜਾਂਦਾ। ਕਿਉਂਕਿ ਕੰਮ ਬਹੁਤ ਵੱਡਾ ਔਖਾ ਹੈ। ਔਖੇ ਕੰਮ ਵਾਸਤੇ ਇੱਕ ਇਹੋ ਜਿਹੀ ਸ਼ਕਤੀ ਦੀ ਲੋੜ ਪੈਂਦੀ ਆ ਜਿਹੜਾ ਕੰਮ ਸੌਖਾ ਹੋ ਜਾਏ। ਹੁਣ 84 ਲੱਖ ਜੂਨੀਆਂ ਦਾ ਗੇੜਾ ਕੱਟਣਾ ਪਿਆਰਿਓ, ਉਹਨਾਂ ਦਾ ਹਿਸਾਬ ਕਿਤਾਬ ਲੈਣਾ ਦੇਣਾ, ਕਿਸੇ ਕੋਲੋਂ ਅਸੀਂ ਕੁਝ ਲਿਆ ਹੋਇਆ ਹੈ, ਕਿਸੇ ਨੂੰ ਕੁਝ ਅਸੀਂ ਦਿੱਤਾ ਹੋਇਆ ਹੈ, ਕਿਸੇ ਨੂੰ ਅਸੀਂ ਦੁੱਖ ਦਿੱਤਾ ਹੈ, ਕਿਸੇ ਨੂੰ ਅਸੀਂ ਸੁੱਖ ਦਿੱਤਾ ਹੈ, ਕਿਸੇ ਕੋਲੋਂ ਕੁਝ ਲੈ ਕੇ ਦਿੱਤਾ, ਕਿਸੇ ਨੂੰ ਕੁਝ ਖਵਾਇਆ ਹੈ। ਆਖਰ ਹਿਸਾਬ ਤੇ ਹੋਣਾ ਹੈ ਨਾ। ਤੇ ਫਿਰ ਜਿਹੜਾ ਲੇਖਾ ਜੋਖਾ ਹੈ, ਇਹ ਬੜੇ ਕਰੋੜਾਂ ਜਨਮਾਂ ਦਾ ਹੈ। ਇਹ ਲੇਖਾ ਜੋਖਾ ਬਹੁਤ ਕਰੋੜਾਂ ਜਨਮਾਂ ਦਾ ਹੈ। ਫਿਰ ਕਰੋੜਾਂ ਜਨਮਾਂ ਦਾ ਲੇਖਾ ਜੋਖਾ ਇੰਨੀ ਜਲਦੀ ਤਾਂ ਔਖਾ ਸਾਫ਼ ਹੋਣਾ ਬਹੁਤ ਔਖਾ ਨਾ। ਫਿਰ ਜਦੋਂ ਸਾਡੇ ਤੇ ਕਰਜ਼ਾ ਜ਼ਿਆਦਾ ਹੋ ਜੇ, ਮੰਨ ਲਓ, ਸਮਝ ਲੈਣਾ, ਉਦਾਹਰਨ ਦੇ ਤੌਰ ਤੇ ਸਮਝਣੀ ਗੱਲ, ਜਦੋਂ ਸਾਡੇ ਤੇ ਜ਼ਿਆਦਾ ਕਰਜ਼ਾ ਹੋ ਜਾਵੇ, ਫਿਰ ਬੰਦਾ ਸੋਚਦਾ ਹੈ ਵੀ ਇੱਕ ਨੂੰ ਦੇ ਕਰਜ਼ਾਈ ਹੋ ਜਾਈਏ, ਜਿਹੜੇ ਵਾਰ-ਵਾਰ ਬੇਅੰਤ ਲੋਕ ਆਉਂਦੇ ਆ, ਇਹ ਲੋਕ ਨਾ ਆਉਣ। ਕਿਉਂ ਇੱਧਰੋਂ ਵੀ ਲੈਣ ਵਾਲੇ ਆ ਗਏ, ਇੱਧਰੋਂ ਵੀ ਲੈਣ ਵਾਲੇ ਆ ਗਏ, ਅੱਗੇ ਪਿੱਛੇ ਲੈਣ ਵਾਲਿਆਂ ਦੀ ਲਾਈਨ ਲੱਗੀ ਹੋਈ ਹੈ। ਤੇ ਬੰਦਾ ਸਿਆਣਾ ਸੋਚਦਾ ਹੈ ਵੀ ਮੈਂ ਕਿਸੇ ਵੱਡੇ ਸ਼ਾਹੂਕਾਰ ਦਾ ਆਸਰਾ ਲੈ ਲਵਾਂ, ਇਹ ਨਿੱਕੇ ਨਿੱਕੇ ਜਿਹੜੇ ਟੁੱਚ ਫੁੱਚ ਆ, ਇਹ ਸਾਰੀ ਉਤਰ ਜੇ, ਮੇਰਾ ਕਰਜ਼ਾ ਉਤਰ ਜਾਵੇ। ਇੱਕ ਨੂੰ ਦੇਣੇ ਹੋਣਗੇ ਨਾ, ਇੱਕ ਨੂੰ ਦੇਣੇ ਹੋਣਗੇ ਤੇ ਇੱਕ ਆਊ ਮੇਰੇ ਘਰੇ, ਆਹ ਹਜ਼ਾਰਾਂ ਲੱਖਾਂ ਤੇ ਨਹੀਂ ਆਉਣਗੇ ਨਾ। ਤੇ ਜਦੋਂ ਇੱਕ ਕੋਲੋਂ ਦਾ ਆਸਰਾ ਲੈ ਲੈਂਦਾ ਹੈ, ਇੱਕ ਦਾ ਕਰਜ਼ਦਾਰ ਹੋ ਜਾਂਦਾ ਹੈ, ਫਿਰ ਜਿਹੜੀ ਲਾਈਨ ਲੱਗੀ ਹੁੰਦੀ ਸੀ ਲੈਣ ਦੇਣ ਵਾਲਿਆਂ ਦੀ, ਉਹ ਖਤਮ ਹੋ ਜਾਂਦੀ।
ਇਸ ਕਰਕੇ ਪਿਆਰਿਓ, ਅਸੀਂ ਗੁਰੂ ਸਾਨੂੰ ਦੇਖੋ, ਗੁਰੂ ਦੇ ਅਸੀਂ ਹੋ ਜਾਈਏ, ਗੁਰੂ ਸਾਡੇ ਕੋਲ ਮੰਗਦਾ ਕੁਝ ਨਹੀਂ। ਪਹਿਲਾਂ ਤੁਸੀਂ ਗੁਰੂ ਦਾ ਆਸਰਾ ਲੈ ਕੇ ਸਾਰਿਆਂ ਨੂੰ ਪਿੱਛੇ ਕੀਤਾ, ਪਰ ਗੁਰੂ ਸਾਡੇ ਕੋਲ ਕੁਝ ਨਹੀਂ ਮੰਗਦਾ। ਉਹ ਕਹਿੰਦਾ ਤੂੰ ਤਾਂ ਪਹਿਲਾਂ ਹੀ ਗਰੀਬ ਆ, ਤੂੰ ਤਾਂ ਪਹਿਲਾਂ ਗਰੀਬ ਆ, ਤੂੰ ਮੈਨੂੰ ਕੀ ਦੇਵੇਂਗਾ, ਚੱਲ ਤੇਰਾ ਸਾਰਾ ਹੀ ਕੁਝ ਮਾਫ ਕੀਤਾ। ਕਦੇ ਕਦੇ ਕੰਮ ਆ ਜਾ ਕਰੀ, ਕਦੇ ਕਦੇ ਕੰਮ ਆ ਜਾ ਕਰੀ। ਉਹ ਕੰਮ ਅਸਲ ਉਹ ਸ਼ਾਹੂਕਾਰ ਦਾ ਨਹੀਂ, ਉਹ ਕੰਮ ਸਾਡਾ ਹੀ ਆ, ਪਰ ਉਹ ਸਾਡੇ ਕੋਲ ਕਰਨਾ ਬਹੁਤ ਔਖਾ ਹੈ। ਉਹ ਹੈ ਨਾਮ ਜਪਣਾ। ਨਾਮ ਜਪਣਾ ਸਾਡੇ ਵਾਸਤੇ ਔਖਾ ਹੈ। ਇਹ ਤਾਂ ਪਾਤਸ਼ਾਹ ਨੂੰ ਵੀ ਕਹਿਣੀ ਪਈ ਵੀ ਸੰਸਾਰੀ ਲੋਕਾਂ ਵਾਸਤੇ ਨਾਮ ਜਪਣਾ ਬੜਾ ਔਖਾ ਹੈ। ਆਖਣ ਔਖਾ ਸਾਚਾ ਨਾਉ, ਉਸ ਸੱਚੇ ਦਾ ਨਾਂ ਲੈਣਾ ਬਹੁਤ ਔਖਾ ਹੈ। ਦੇਖੋ ਕਿੰਨਿਆਂ ਦਾ ਕਰਜ਼ਾ ਸੀ, ਕਿੰਨੇ ਲੋਕ ਮਗਰ ਫਿਰਦੇ ਸੀ ਕਰਜ਼ਾ ਲੈਣ ਵਾਲੇ, ਉਹਨਾਂ ਦੇ ਉਲਾਂਭੇ ਤੇ ਸਹੀ ਜਾਂਦਾ ਸੀ ਇਹ ਜੀਵ, ਉਹਨਾਂ ਦੇ ਉਲਾਂਭੇ ਤੇ ਸਹੀ ਜਾਂਦਾ ਸੀ, ਉਹਨਾਂ ਕੋਲੋਂ ਬੁਰਾ ਭਲਾ ਕੁਹਾਈ ਜਾਂਦਾ ਸੀ। ਤੇ ਕਈ ਉਹਨਾਂ 'ਚ ਕੁੱਟ ਮਾਰਨ ਵਾਲੇ ਵੀ ਹੁੰਦੇ ਨਾ, ਕੁੱਟ ਮਾਰ ਵੀ ਸਹਾਰੀ ਜਾਂਦਾ ਸੀ, ਪਰ ਕਰਦਾ ਕੀ, ਮਜਬੂਰ ਸੀ, ਦੇਣ ਨੂੰ ਕੁਝ ਨਹੀਂ ਸੀ। ਹੁਣ ਇੱਕ ਨੇ ਕਿਹਾ ਤੂੰ ਆ ਜਾ ਮੇਰੇ ਕੋਲ, ਤੂੰ ਨਾਮ ਜਪੀ ਜਾ ਬੈਠ ਕੇ, ਜਿੰਨੇ ਕੁ ਹੁੰਦੇ ਤੇਰੇ ਤੋਂ ਭਲੇ ਕਰਮ ਕਰੀ ਜਾ। ਕਹਿੰਦਾ ਇਹ ਨਹੀਂ ਬਾਬਾ ਹੋ ਸਕਦਾ ਮੇਰੇ ਤੋਂ। ਧੰਨ ਗੁਰੂ ਨਾਨਕ ਸਾਹਿਬ ਦੀ 10ਵੀਂ ਜੋਤ, ਜਿਨ੍ਹਾਂ ਦੀ ਆਪਾਂ ਤਕਰੀਬਨ 8-9 ਮਹੀਨੇ ਕਥਾ ਕੀਤੀ, ਸਰਬੰਸਦਾਨੀ ਖੰਡਾ ਬ੍ਰਹਮੰਡ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਕੋਲ ਇੱਕ ਵਾਰੀ ਪੰਡਤ ਲੋਕ ਇਕੱਠੇ ਹੋ ਕੇ ਆਏ। ਕਹਿਣ ਲੱਗੇ ਬਾਬਾ ਅੱਜ ਜਦੋਂ ਦਾ ਧੰਨ ਗੁਰੂ ਨਾਨਕ ਸਾਹਿਬ ਨੇ ਆਹ ਨਵਾਂ ਪੰਥ ਚਲਾਤਾ ਨਾ, ਜਦੋਂ ਦਾ ਧੰਨ ਗੁਰੂ ਨਾਨਕ ਸਾਹਿਬ ਨੇ ਆਹ ਨਵਾਂ ਪੰਥ ਚਲਾਤਾ ਨਾ ਸਿੱਖੀ ਵਾਲਾ, ਉਦੋਂ ਦਾ ਸਾਡੀ ਆਮਦਨ ਵਿੱਚ ਫਰਕ ਪੈ ਗਿਆ, ਸਾਡੀ ਆਮਦਨ ਵਿੱਚ ਫਰਕ ਪੈ ਗਿਆ ਏ, ਗੁਜ਼ਾਰਾ ਔਖਾ ਚੱਲਦਾ ਏ। ਕੋਈ ਸਾਡਾ ਵੀ ਹੱਲ ਸੋਚੋ। ਕਿਉਂ ਕਿ ਜਿਹੜਾ ਬ੍ਰਾਹਮਣ ਪੂਜਾ ਪਾਠ ਕਰਦਾ ਸੀ ਉਹ ਸਾਰੀ ਖਤਮ ਕਰਤੀ ਤੁਸੀਂ। ਤੁਸੀਂ ਕਹਿਣਾ ਸੀ ਨਾ, ਤੇ ਸਾਡਾ ਹੁਣ ਮੁਸ਼ਕਲ ਹੈ, ਉਹ ਰੁਜ਼ਗਾਰ ਦੀ ਚੱਲਦਾ ਘੱਟ ਚੱਲਦਾ ਹੈ। ਪਹਿਲਾਂ ਕਦੇ ਪਿੱਤਰਾਂ ਦੀ ਪੂਜਾ ਕਰਾਉਂਦੇ ਸੀ, ਕਦੇ ਪਿੱਤਰਾਂ ਦੀ ਗਤੀ ਕਰਾਉਂਦੇ ਸੀ, ਕਿਤੇ ਹਵਨ ਪੂਜਾ ਹੁੰਦਾ ਸੀ, ਉਹ ਸਾਰਾ ਸਾਡਾ ਖਤਮ ਹੋ ਗਿਆ। ਤੇ ਹੁਣ ਸਾਡਾ ਵੀ ਕੁਛ ਸੋਚੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਚਲੋ ਠੀਕ ਆ, ਤੁਹਾਡਾ ਵੀ ਸੋਚ ਲੈਂਦੇ ਆਪਾਂ।